Azz News twenty-four ਤੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਹਲਕੇ ਦੇ ਅ, ਮੰਡੀ ਰੋੜਾਂ ਵਾਲੀ ਦੇ ਸਰਕਾਰੀ ਸਕੂਲ ਦੀਆਂ। ਦੇਖ ਸਕਦੇ ਹੋ, ਸਕੂਲ ਦੇ ਮੇਨ ਗੇਟ ਦੇ ਅੱਗੇ ਗੰਦਾ ਪਾਣੀ ਇਕੱਠਾ ਹੋਣ ਕਰਕੇ ਸਕੂਲ ਸਟਾਫ ਤੇ ਛੋਟੇ-ਛੋਟੇ ਅ, ਬੱਚਿਆਂ ਨੂੰ ਇਸ ਗੰਦੇ ਪਾਣੀ ਚੋਂ ਅ, ਕਿਵੇਂ ਜਿਹੜਾ ਦੇਖ ਸਕਦੇ ਹੋ ਲੰਘਣਾ ਪੈ ਰਿਹਾ। ਤਾਂ ਬਿਲਕੁਲ ਜਿਹੜਾ ਛੁੱਟੀ ਤੋਂ ਬਾਅਦ ਅ, ਜਦ ਘਰ ਨੂੰ ਜਾਣ ਲੱਗੇ ਛੋਟੇ-ਛੋਟੇ ਬੱਚੇ ਦੇਖੋ ਕਿਵੇਂ ਜਿਹੜਾ ਇਸ ਗੰਦੇ ਪਾਣੀ ਚੋਂ ਸੰਭਲ ਸੰਭਲ ਕੇ ਲੰਘ ਰਹੇ ਨੇ ਤੇ ਨਾਲ ਹੀ ਸਕੂਲ ਸਟਾਫ ਵੀ ਜਿਹੜਾ ਇਸ ਗੰਦੇ ਪਾਣੀ ਦੇ ਵਿੱਚੋਂ ਅ, ਲੰਘਦਾ ਹੋਇਆ ਜਿਹੜਾ ਦਿਖਾਈ ਦੇ ਰਿਹਾ। ਤਾਂ ਸ਼ਾਇਦ ਅ, ਕਾਰਨ ਇਹ ਵੀ ਹੋ ਸਕਦਾ ਕਿ ਜਿਹੜੀਆਂ ਸਕੂਲ ਦੇ ਅੱਗੋਂ ਦੀ ਜਿਹੜੀਆਂ ਅ, ਖਾਲੀਆਂ ਲੰਘਦੀਆਂ ਨੇ, ਸ਼ਾਇਦ ਉਹਨਾਂ ਦੀ ਨਿਕਾਸੀ ਨਾ ਹੋਣ ਕਰਕੇ ਜਿਹੜਾ ਸਾਰੇ ਦਾ ਸਾਰਾ ਗੰਦਾ ਪਾਣੀ ਇਕੱਠਾ ਹੋ ਕੇ ਜਿਹੜਾ ਗੇਟ ਦੇ ਅੱਗੇ ਜਮ੍ਹਾਂ ਹੋ ਗਿਆ। ਤਾਂ ਬਿਲਕੁਲ ਮੰਡੀ ਰੋੜਾਂ ਵਾਲੀ ਦੀ ਅ, ਮੌਜੂਦਾ ਪੰਚਾਇਤ ਨੂੰ ਚੈਨਲ ਦੇ ਮਾਧਿਅਮ ਵੱਲੋਂ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਗੰਦਾ ਪਾਣੀ ਸਕੂਲ ਦੇ ਮੇਨ ਗੇਟ ਦੇ ਅੱਗੇ ਇਕੱਠਾ ਹੋਇਆ, ਇਸ ਦੀ ਨਿਕਾਸੀ ਦਾ ਕੋਈ ਠੋਸ ਪ੍ਰਬੰਧ ਕੀਤਾ ਜਾਵੇ ਤਾਂ ਜੋ ਸਕੂਲ ਆਉਣ ਜਾਣ ਵਾਲੇ ਸਟਾਫ ਤੇ ਸਕੂਲ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਇਹੋ ਜਿਹੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਉਹ ਨਾ ਕਰਨਾ ਪਵੇ। ਤਾਂ ਬਿਲਕੁਲ ਇਹ ਤਸਵੀਰਾਂ ਨੇ ਹਲਕਾ ਜਲਾਲਾਬਾਦ ਦੇ ਅਧੀਨ ਆਉਂਦੀ ਮੰਡੀ ਰੋੜਾਂ ਵਾਲੀ ਦੇ ਸਰਕਾਰੀ ਸਕੂਲ ਦੀਆਂ। ਦੇਖ ਸਕਦੇ ਹੋ, ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋਈ ਹੈ।
ਵੀਰੇ, ਗਾਂਹ ਪਿਛਾਂਹ ਕਰ ਲੈ ਭਰਾਵਾ, ਜਵਾਕ ਲੰਘ ਜਾਣਗੇ।
ਹੈਗੀ ਹੈ ਮੈਡਮ ਸੰਤ ਆਈ ਹੈ? ਹੈਗੇ, ਆਉਣਗੇ ਬੱਚੇ ਹੈ ਭਾਬੀ, ਬੱਚੇ ਆਉਣਗੇ।
ਵਿੱਚੋਂ ਤਾਂ ਸਵਾਰੀ ਜਾਂਦੀ ਆ, ਬਾਹਰੋਂ ਸਵਾਰਨਾ ਚਾਹੀਦਾ ਸਾਰਾ ਗੇਟ ਤੇ ਵੀ। ਚੱਲ ਬੱਚੇ, ਬਹੁਤ ਔਖਾ।
ਕਿਹਦਾ ਟਿਫਨ ਡਿੱਗ ਗਿਆ? ਚੱਕ ਲੈ ਪੁੱਤ ਓਏ, ਲਿਆ ਬੈਗ ਮੈਨੂੰ ਫੜਾ ਜਾ।
ਰਜਨੀ ਭੱਜਦਾ ਉਹ ਮੈਂ ਤਾਂ ਜਾਣ ਕੇ।
ਓਏ ਓਏ ਜਵਾਕ।
ਉਹ ਡਿੱਗ ਗਿਆ ਜਵਾਕ।